ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨ ਭਰਾਵੋ ਅੱਠ ਸੌ ਬਹੱਤਰ ਵਰਾਇਟੀ, P B W ਅੱਠ ਸੌ ਬਹੱਤਰ ਵਰਾਇਟੀ ਬਾਰੇ, ਜਿਹੜੀ ਕਿ ਇਸ ਸਾਲ ਬਹੁਤ ਕਿਸਾਨ ਭਰਾਵਾਂ ਨੇ ਬੀਜੀ ਹੈਗੀ, ਟਰਾਇਲ ਦੇ ਤੌਰ ਤੇ ਵੀ ਬੀਜੀ ਹੈਗੀ। ਤੇ ਆਪਾਂ ਜਿਹੜੀ ਤੁਹਾਨੂੰ ਆਹ ਕਣਕ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਇਹਦੀ ਜਿਹੜੀ ਬਜਾਦ ਹੈਗੀ ਬਾਰਾਂ ਨਵੰਬਰ ਦੀ, ਗਿਆਰ੍ਹਵੇਂ ਮਹੀਨੇ ਦੀ ਬਾਰਾਂ ਨਵੰਬਰ ਨੂੰ ਇਹਦੀ ਬਜਾਦ ਹੋਈ ਹੋਈ ਹੈ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂਗੇ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ, ਤਾਂ ਲਗਭਗ ਨੱਬੇ ਦਿਨਾਂ ਦੀ ਜਿਹੜੀ ਇਹ ਵਰਾਇਟੀ ਹੋ ਚੁੱਕੀ ਹੈਗੀ। ਇਹਦੇ ਵਿੱਚ ਕਿਸਾਨ ਭਰਾਵੋ ਢਾਈ ਗੱਟੇ ਯੂਰੀਆ ਤੇ ਸਿਰਫ ਇੱਕ ਐਨ ਪੀ ਕੇ ਦੀ ਸਪਰੇਅ ਹੁਣ ਤੱਕ ਹੋਈ ਹੈਗੀ। ਤਾਂ ਜਿਹੜੀ ਕਣਕ ਹੈ ਸਾਰੀ ਪਾਈਪ ਦੇ ਵਿੱਚ ਹੈ, ਜੇ ਪੰਜ ਕੁ ਪਰਸੈਂਟ ਜਿਹੜਾ ਇਹਦਾ ਨਸਾਰਾ ਜਿਹੜਾ ਹੋਇਆਗਾ, ਬਾਕੀ ਸਾਰੀ ਜਿਹੜੀ ਕਣਕ ਹੈਗੀ ਪਾਈਪ ਦੇ ਵਿੱਚ ਹੈ, ਭਗੋਲੇ ਦੇ ਵਿੱਚ ਹੈ। ਤੇ ਜਿਹੜੀ ਇਹਦੀ ਡੁੱਸ ਹੈ ਕਣਕ ਦੀ ਕਿਸਾਨ ਭਰਾਵੋ, ਐਨ ਟੌਪ ਦੀ ਪੂਰੀ ਕਣਕ ਹੈ ਜਿਹੜੀ ਹੁਣ ਤੱਕ ਇਹ ਖੜੀ ਹੈਗੀ। ਅੱਗੇ ਝਾੜ ਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਤਾਂ ਜਿਹੜੇ ਕਿਸਾਨ ਭਰਾਵਾਂ ਨੇ D P B W ਅੱਠ ਸੌ ਬਹੱਤਰ ਵਰਾਇਟੀ ਇਸ ਵਾਰ ਟਰਾਇਲ ਦੇ ਤੌਰ ਤੇ ਬੀਜੀ ਹੈ, ਤਾਂ ਕਿਸਾਨ ਭਰਾਵੋ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨੀ ਤਰੀਕ ਨੂੰ ਇਹਦੀ ਬਿਜਾਈ ਕਰੀ ਸੀ ਤੇ ਕਿਹੜੀ ਇਹਦੇ ਵਿੱਚ ਖਾਦ ਖੁਰਾਕ ਤੁਸੀਂ ਹੁਣ ਤੱਕ ਪਾਈ ਹੈ ਤੇ ਕਿੰਨੇ ਦਿਨਾਂ ਦੀ ਤੁਹਾਡੀ ਵਰਾਇਟੀ ਹੋਊਗੀ। ਜੇ ਕਿਸੇ ਨੇ ਅਗੇਤੀ ਬੀਜੀ ਹੈ ਤੇ ਆਪਦਾ ਨਸਾਰਾ ਵੀ ਦੱਸਿਓ ਵੀ ਕਿੰਨੇ ਦਿਨਾਂ ਤੇ ਇਹ ਜਿਹੜੀ ਵਰਾਇਟੀ ਹੈ ਨਸਾਰਾ ਲੈ ਰਹੀ ਹੈਗੀ। ਪਰ ਜਿਹੜੀ ਇਹ ਕਣਕ ਹੈ ਨੱਬੇ ਦਿਨਾਂ ਦੀ ਹੈ, ਇਹਨੇ ਪੰਜ ਪਰਸੈਂਟ ਹੀ ਕਣਕ ਨੇ ਨਸਾਰਾ ਲੈਤਾ, ਬਾਕੀ ਸਾਰੀ ਕਣਕ ਹੈ ਜਿਹੜੀ ਪਾਈਪ ਦੇ ਵਿੱਚ ਹੈ। ਤੇ ਐਨ ਜਿਹੜੀ ਹੁਣ ਕਣਕ ਹੈ ਪੂਰੀ ਟੌਪ ਦੀ ਖੜੀ ਹੈਗੀ। ਤੇ ਆਹ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ, ਜਿਵੇਂ ਹੁਣ ਆਹ ਪਾਈਪ ਦੇ ਵਿੱਚ ਹੈ ਇਹ, ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਸਾਰੀ ਕਣਕ ਹੈ ਜਿਹੜੀ ਪਾਈਪ ਦੇ ਵਿੱਚ ਭਗੋਲੇ ਦੇ ਵਿੱਚ ਹੈਗੀ। ਕੋਈ ਜ਼ਿਆਦਾ ਇਹਦੇ ਵਿੱਚ ਖਾਦ ਖੁਰਾਕ ਨਹੀਂ ਵਰਤਿਆ ਗਿਆ, ਢਾਈ ਗੱਟੇ ਯੂਰੀਆ ਤੇ ਸਿਰਫ ਇੱਕ ਐਨ ਪੀ ਕੇ। ਤੇ ਤੁਸੀਂ ਵੀ ਕਿਸਾਨ ਭਰਾਵੋ ਕਮੈਂਟ ਕਰਕੇ ਦੱਸਿਓ ਜਿਹੜੇ ਕਿਸਾਨ ਭਰਾਵਾਂ ਨੇ ਇਸ ਵਾਰ ਅੱਠ ਸੌ ਬਹੱਤਰ ਬੀਜੀ ਹੈ ਤੇ ਤੁਹਾਡੇ ਕਿਵੇਂ ਦੀ ਵਰਾਇਟੀ ਹੁਣ ਤੱਕ ਇਹ ਖੜੀ ਹੈਗੀ। ਓਕੇ, ਧੰਨਵਾਦ।